ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਕਹਾਣੀ, ਨਵੀਂ ਸਟੋਰੀ ਵਿੱਚ। ਮੈਂ ਤੁਹਾਨੂੰ ਪਿਛਲੇ ਵਾਅਦਾ ਕਰਿਆ ਸੀਗਾ ਕਿ ਪਰਸੋਂ ਵੀ ਮੈਂ ਸੈਕਿੰਡ ਪਾਰਟ ਲੈ ਕੇ ਆਉਂਗਾ, ਜਿਹੜੀ ਪੰਜਾਬ 'ਚ ਬਹੁਤ ਵੱਡੀ ਘਟਨਾ ਵਾਪਰੀ ਆ ਉਹਦਾ, ਵੀ ਕਿਵੇਂ ਇੱਕ ਮਤਲਬ ਵੀ ਪਤਨੀ ਨੇ ਆਪਦੇ ਆਸ਼ਿਕ ਨਾਲ ਮਿਲ ਕੇ ਆਪਦੇ ਹੀ ਘਰ ਵਾਲੇ ਨੂੰ ਖਤਮ ਕੀਤਾ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਵਾਲੇ ਦਿਨ। ਇਹ ਪਿੰਡ ਸੁਖਨਾ ਦੀ ਘਟਨਾ ਸੀਗੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ। ਜਿਹਨੇ ਇਹ ਵੀਡੀਓ ਨਹੀਂ ਦੇਖੀ ਪਹਿਲਾਂ ਵਾਲੀ, ਉਹ ਮੇਰੀ ਪਹਿਲੀ ਵੀਡੀਓ ਜਾ ਕੇ ਦੇਖ ਸਕਦਾ ਗਾ। ਮੈਂ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਵੀ ਪਾ ਦੂੰਗਾ ਵੀ ਕੀ ਕੀ ਗੱਲ ਹੋਈ ਸੀਗੀ ਉਹਦੇ। ਹੁਣ ਅਸਲ ਵਜ੍ਹਾ ਪਤਾ ਲੱਗੀ ਹੈਗੀ ਵੀ ਉਹਨਾਂ ਨੇ ਕਿਉਂ ਮਾਰਿਆ ਸੀਗਾ ਆਪਦਾ ਘਰ ਵਾਲੇ ਨੂੰ, ਵੀ ਕੀ ਹੋਇਆ ਸੀਗਾ ਉਸ ਰਾਤ। ਮੈਂ ਤੁਹਾਨੂੰ ਆਖਿਆ ਸੀ ਵੀ ਪਤਾ ਲੱਗੂਗਾ ਵੀ ਕੀ ਹੋਇਆ ਸੀਗਾ ਉਸ ਰਾਤ, ਕਿਵੇਂ ਉਹਨਾਂ ਨੇ ਮਤਲਬ ਵੀ ਉਹਦਾ ਮੁੰਡੇ ਦਾ ਕਤਲ ਕੀਤਾ ਤੇ ਕਤਲ ਕਰਨ ਕਤਲ ਕਰਨ ਦੀ ਵਜ੍ਹਾ ਵਜ੍ਹਾ ਕੀ ਸੀ ਅਸਲ। ਅੱਜ ਆਪਾਂ ਗੱਲ ਕਰਦੇ ਹਾਂ ਅਸਲ ਵਜ੍ਹਾ ਕੀ ਸੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਹਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਚੈਨਲ ਤੇ ਪਹਿਲੀ ਵਾਰ ਜੁੜੇ ਹੋਗੇ ਤੇ ਚੈਨਲ ਤੇ ਨਵੇਂ ਆਏ ਹੋਗੇ, ਮੈਂ ਹੱਥ ਜੋੜ ਕੇ ਤੁਹਾਡੇ ਸਾਹਮਣੇ ਅਪੀਲ ਕਰਦਾਗਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਹੁਣ ਘਟਨਾ ਵਾਪਰੀ ਸੀਗੀ, ਇੱਕ ਕੁੜੀ ਨਾਲ, ਇੱਕ ਨਾਮ ਸੀਗਾ ਜਿਹਦੇ ਰੁਪਿੰਦਰ ਕੌਰ ਤੇ ਉਹਦਾ ਘਰ ਵਾਲਾ ਸੀਗਾ ਗੁਰਵਿੰਦਰ ਸਿੰਘ। ਜਿਹੜੀ ਰੁਪਿੰਦਰ ਕੌਰ ਸੀ ਉਹ ਕੈਨੇਡਾ ਤੋਂ ਡਿਪੋਰਟ ਹੋ ਕੇ ਇੱਧਰ ਆਈ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਮਤਲਬ ਵੀ ਉਹਦਾ ਗੁਰਵਿੰਦਰ ਸਿੰਘ ਸੀਗਾ ਉਹ ਇੱਥੇ ਹੀ ਰਹਿੰਦਾ ਸੀਗਾ ਸੁਖਨਾ ਪਿੰਡ 'ਚ। ਉਹ ਪੜ੍ਹਿਆ ਪੜ੍ਹਿਆ ਲਿਖਿਆ ਮੁੰਡਾ ਸੀਗਾ, ਨੌਕਰੀ ਵੀ ਕਰਦਾ ਸੀਗਾ ਉੱਥੇ ਛੋਟੀ ਮੋਟੀ। ਉਹ ਸਿਰਫ ਨੌਕਰੀ ਉੱਦਾਂ ਹੀ ਕਰਦਾ ਸੀਗਾ ਵੀ ਉਹਨੂੰ ਲੋੜ ਨਹੀਂ ਸੀ ਨੌਕਰੀ ਕਰਨ ਦੀ, ਕਿਉਂਕਿ ਉਹਦੇ ਕੋਲ ਜੱਦੀ ਜ਼ਮੀਨ ਪੱਚੀ ਕਿੱਲੇ ਜ਼ਮੀਨ ਸੀਗੀ। ਉਹਦੀ ਜਿਹੜੀ ਭੈਣ ਸੀਗੀ ਉਹ ਬਾਹਰ ਰਹਿੰਦੀ ਸੀਗੀ ਤੇ ਉਹਦੇ ਮਾਂ ਪਿਓ ਸੀਗੇ। ਕੁਝ ਟਾਈਮ ਬਾਅਦ ਉਹਦੀ ਭੈਣ ਨੇ ਮਤਲਬ ਉਹਦੇ ਮਾਂ ਪਿਓ ਉਹ ਵੀ ਉੱਥੇ ਬੁਲਾ ਲਏ ਸੀਗੇ। ਸਿਰਫ ਸੋ ਮਤਲਬ ਵੀ ਇੱਥੇ ਗੁਰਵਿੰਦਰ ਸਿੰਘ ਰਹਿੰਦਾ ਸੀਗਾ। ਤੇ ਉਸ ਤੋਂ ਬਾਅਦ ਮਤਲਬ ਵੀ ਹੌਲੀ ਹੌਲੀ ਦਿਨ ਬੀਤਦੇ ਗਏ। ਦੋ ਹਜ਼ਾਰ ਤੇਈ 'ਚ ਉਹਦਾ ਗੁਰਵਿੰਦਰ ਸਿੰਘ ਦਾ ਵਿਆਹ ਹੋ ਗਿਆ ਸੀਗਾ ਤੇ ਵਿਆਹ ਹੋਣ ਤੋਂ ਬਾਅਦ ਤੇ ਵਿਆਹ ਹੋਣ ਤੋਂ ਬਾਅਦ ਜਿਹੜੀ ਗੁਰਵਿੰਦਰ ਸਿੰਘ ਦੀ ਭੈਣ ਆ ਉਹਦਾ ਨਾਮ ਸੀਗਾ ਮਨਵੀਰ ਕੌਰ, ਉਹ ਵੀ ਗੁਰਵਿੰਦਰ ਸਿੰਘ ਨੂੰ ਉੱਥੇ ਬੁਲਾ ਲੈਂਦੀ ਹੈਗੀ ਤੇ ਇਹ ਦੋਨੇ ਵੀ ਰੁਪਿੰਦਰ ਕੌਰ ਤੇ ਗੁਰਵਿੰਦਰ ਸਿੰਘ ਉੱਥੇ ਚਲੇ ਜਾਂਦੇ ਹੈਗੇ। ਪਰ ਕਾਰਨ ਪਤਾ ਨਹੀਂ ਕੀ ਸੀ, ਡਿਪੋਰਟ ਕਰ ਡਿਪੋਰਟ ਕਰਤੀ ਸੀਗੀ ਇਹਨੂੰ, ਮਤਲਬ ਵੀ ਰੁਪਿੰਦਰ ਕੌਰ ਨੂੰ ਉੱਥੋਂ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਗਿਆ ਤੇ ਡਿਪੋਰਟ ਹੋ ਕੇ ਉਹ ਪੰਜਾਬ 'ਚ ਆਈ। ਪੰਜਾਬ ਤੇ ਆਪਦੇ ਜਿਹੜੇ ਸੱਸ ਸਹੁਰੇ ਨਾਲ ਰਹਿਣ ਲੱਗ ਗਈ ਇੱਥੇ। ਤੇ ਕੁਛ ਟਾਈਮ ਦੋ ਕੁ ਮਹੀਨੇ ਲਾ ਕੇ ਆਏ ਸੀਗੇ ਗੁਰਵਿੰਦਰ ਸਿੰਘ ਦੇ ਮਤਲਬ ਵੀ ਮਾਂ ਪਿਓ ਆਪਦੀ ਕੁੜੀ ਕੋਲ, ਤੇ ਉਸ ਉਹ ਵੀ ਵਾਪਸ ਆ ਗਏ ਸੀਗੇ ਪਹਿਲਾਂ। ਤੇ ਉਸ ਤੋਂ ਬਾਅਦ ਜਿਹੜੀ ਗੁਰ- ਰੁਪਿੰਦਰ ਕੌਰ ਪਤਨੀ ਸੀਗੀ ਗੁਰਵਿੰਦਰ ਸਿੰਘ ਦੀ, ਉਹ ਇੱਥੇ ਆ ਕੇ ਰਹਿਣ ਲੱਗ ਗਈ ਸੀਗੀ ਆਪਦੇ ਸੱਸ ਸਹੁਰੇ ਨਾਲ। ਵਧੀਆ ਚੱਲ ਰਿਹਾ ਸੀ ਸਾਰਾ ਕੁਛ। ਗੁਰਵਿੰਦਰ ਸਿੰਘ ਨੂੰ ਵੀ ਵਧੀਆ ਮਤਲਬ ਇੱਦਾਂ ਸੀਗਾ, ਉਹਦੇ ਨਾਲ ਰਹਿੰਦੀ ਆ ਹੁਣ ਉਹਦੀ ਘਰ ਵਾਲੀ ਤੇ ਉਹਦਾ ਮਤਲਬ ਵੀ ਹਰ ਇੱਕ ਖੁਆਇਸ਼ ਪੂਰੀ ਕਰਦਾ ਸੀਗਾ ਗੁਰਵਿੰਦਰ ਸਿੰਘ ਤੇ ਜੋ ਚੀਜ਼ ਉਹ ਮੰਗਦਾ ਸੀਗਾ ਉਹਨੂੰ ਲੈ ਕੇ ਦਿੰਦਾ ਸੀਗਾ। ਤੇ ਇੱਕ ਨਾ ਮੈਂ ਤੁਹਾਨੂੰ ਗੱਲ ਇਹ ਵੀ ਪਤਾ ਲੱਗੀ ਮੈਨੂੰ, ਉਹ ਵੀ ਕੰਮ ਵੀ ਤੋਰਿਆ ਸੀਗਾ ਉਹਨੇ ਕੱਪੜਿਆਂ ਦਾ ਕੱਪੜਿਆਂ ਦਾ ਕੰਮ ਤੋਰਿਆ ਸੀਗਾ, ਇੱਕ ਮਤਲਬ ਸ਼ਾਇਦ ਘਰੇ ਹੀ ਤੋਰਿਆ ਹੋਇਆ ਸੀਗਾ ਰੁਪਿੰਦਰ ਕੌਰ, ਸੌਰੀ ਹਾਂ ਰੁਪਿੰਦਰ ਕੌਰ ਨਹੀਂ, ਕੰਮ ਘਰੇ ਹੀ ਤੋਰਿਆ ਸੀਗਾ। ਤੇ ਕੱਪੜੇ ਲੈਣ ਦੇ ਬਹਾਨੇ ਉਹ ਹਰ ਰੋਜ਼ ਸ਼ਹਿਰ ਜਾਂਦੀ ਸੀਗੀ।
ਸ਼ਹਿਰ ਜਾਂਦੀ ਸੀਗੀ ਤੇ ਉੱਥੇ ਜਿੱਥੇ ਮਤਲਬ ਕਈ ਰਿਪੋਰਟਾਂ ਇਹ ਕਹਿੰਦੀਆਂ ਜਿੱਥੇ ਉੱਥੋਂ ਮੁਲਾਕਾਤ ਹੋਈ ਸੀਗੀ ਉਹਦੀ ਉਸ ਉਹਦੇ ਆਸ਼ਿਕ ਨਾਲ, ਜਿਹੜਾ ਸਾਡੇ ਮਤਲਬ ਬਠਿੰਡੇ ਦੇ ਰਹਿਣ ਵਾਲਾ ਗਾ, ਪਿੰਡ ਉਹਦਾ ਬੱਲੂਆਣਾ ਗਾ ਤੇ ਹਰਕਮਲਪ੍ਰੀਤ ਉਹਦਾ ਨਾਮ ਹੈਗਾ। ਤੇ ਦੂਸਰੀ ਗੱਲ ਜਿਹੜੀ ਸੱਚਾਈ ਹੈਗੀ, ਉਹ ਸੱਚਾਈ ਇਹ ਹੈਗੀ ਕੈਨੇਡਾ 'ਚ ਹੀ ਉਹਦੀ ਮੁਲਾਕਾਤ ਹੋ ਚੁੱਕੀ ਸੀਗੀ ਪਹਿਲਾਂ ਉਹਦੇ ਨਾਲ, ਤੇ ਤਾਂ ਕਰਕੇ ਉਹ ਵੀ ਡਿਪੋਰਟ ਹੋ ਕੇ ਪੰਜਾਬ ਆਇਆ ਹੋਇਆ ਸੀਗਾ। ਤੇ ਉਹਨੂੰ ਪਤਾ ਲੱਗ ਗਿਆ ਜਦੋਂ ਜਦੋਂ ਵੀ ਮੇਰੇ ਕੋਈ ਗੱਲਬਾਤ ਤਾਂ ਕੈਨੇਡਾ ਤੋਂ ਹੁੰਦੀ ਆ ਰਹੀ ਸੀ ਦੋਵਾਂ ਦੀ, ਤੇ ਉਸ ਤੋਂ ਬਾਅਦ ਜਦੋਂ ਡਿਪੋਰਟ ਹੋ ਕੇ ਪੰਜਾਬ ਆ ਗਏ, ਪੰਜਾਬ 'ਚ ਵੀ ਇਹਨਾਂ ਦਾ ਮਿਲਣਾ ਜੁਲਣਾ ਖੁੱਲ੍ਹਾ ਹੋ ਗਿਆ। ਤੇ ਦੂਜੋਂ ਦੂਸਰੇ ਪਾਸੋਂ ਜਿਹੜਾ ਗੁਰਵਿੰਦਰ ਸਿੰਘ, ਉਹਨੂੰ ਕੀ ਪਤਾ ਸੀਗਾ ਜਿਹੜੀ ਉਹਦੀ ਘਰ ਵਾਲੀ ਉਹਦੀ ਪਿੱਠ ਪਿੱਛੇ ਮਤਲਬ ਵੀ ਉਹਦੇ ਆਸ਼ਿਕ ਨਾਲ ਉਹਦੇ ਹੀ ਪੈਸਿਆਂ 'ਤੇ ਮਤਲਬ ਨਜ਼ਾਰੇ ਲੁੱਟ ਰਹੀ ਹੈਗੀ। ਤੇ ਉਹਦੇ ਕੋਲ ਖੁੱਲ੍ਹਾ ਪੈਸਾ ਸੀ ਗੁਰਵਿੰਦਰ ਸਿੰਘ ਕੋਲ, ਤਾਂ ਉਹਨੂੰ ਪਹਿਲਾਂ ਹੀ ਪੱਚੀ ਕਿੱਲੇ ਉਹਦੇ ਕੋਲ ਜ਼ਮੀਨ ਸੀਗੀ, ਤਾਂ ਕਰਕੇ ਉਹਨੇ ਹਰ ਇੱਕ ਸ਼ੌਂਕ ਪੂਰਾ ਕੀਤਾ ਆਪਦੀ ਘਰ ਵਾਲੀ ਦਾ। ਉਹਨੂੰ ਇੱਕ ਕਾਰ ਲੈ ਕੇ ਦਿੱਤੀ, ਉਹ ਵੀ ਬਹੁਤ ਵੱਡੀ, ਬਹੁਤ ਕੀਮਤ ਵਾਲੀ, ਤੇ ਉਹਨੂੰ ਗੱਡੀ ਸਿਖਾਈ। ਗੱਡੀ ਸਿਖਾਉਣ ਤੋਂ ਬਾਅਦ ਉਹਦਾ ਮਤਲਬ ਵੀ ਗਹਿਣੇ ਗੱਟਿਆਂ ਵਾਲਾ ਸ਼ੌ- ਸ਼ੌਂਕ ਵੀ ਪੂਰਾ ਕੀਤਾ, ਕੱਪੜਿਆਂ ਲੀੜਿਆਂ ਵਾਲਾ ਵੀ ਸ਼ੌਂਕ ਪੂਰਾ ਕੀਤਾ। ਮਤਲਬ ਵੀ ਜਿਹੜਾ ਗੁਰਵਿੰਦਰ ਸਿੰਘ ਇਹ ਚਾਹੁੰਦਾ ਸੀਗਾ ਵੀ ਕੋਈ ਸ਼ਿਕਾਇਤ ਨਾ ਰੱਖੇ ਉਹ ਤੋਂ ਘਰ ਵਾਲੀ, ਉਹਨੂੰ ਕੋਈ ਸ਼ਿਕਾਇਤ ਨਾ ਰੱਖੇ ਦਵੇ, ਤੇ ਉਹਦਾ ਹਰ ਇੱਕ ਸੁਪਨਾ ਪੂਰਾ ਕਰਨਾ ਚਾਹੁੰਦਾ ਸੀਗਾ। ਮਤਲਬ ਵੀ ਇੰਨਾ ਕੁ ਪਿਆਰ ਕਰਦਾ ਸੀਗਾ ਉਹ ਆਪਦੀ ਘਰ ਵਾਲੀ ਨੂੰ। ਤੇ ਬਦਲੇ 'ਚ ਕੀ ਮਿਲਿਆ ਉਹਨੂੰ? ਉਸੇ ਹੀ ਘਰ ਵਾਲੀ ਤੋਂ ਮੌਤ। ਤੇ ਅੱਜ ਕੱਲ੍ਹ ਹੁਣ ਲੋਕ ਨਾ ਵਿਆਹ ਕਰਾਉਣ ਤੋਂ ਪਹਿਲਾਂ ਪਹਿਲਾਂ ਤਾਂ ਦੇਖਦੇ ਸੀਗੇ ਵੀ ਘਰ-ਬਾਰ ਕਿਹੋ ਜਿਹਾ, ਮਤਲਬ ਕੀ ਕੁਛ ਹੈਗਾ, ਵੀ ਮੁੰਡੇ ਕੋਲ ਕੀ ਹੈਗਾ। ਹੁਣ ਐਂ ਦੇਖਦੇ ਵੀ ਕੁੜੀ ਦੇ ਪੱਲੇ ਕੀ ਆ, ਕੁੜੀ ਦਾ ਬੈਕਗਰਾਉਂਡ ਕੀ ਹੈਗਾ। ਇਹੋ ਜਿਹੇ ਦਿਨ ਆ ਚੁੱਕੇ ਹੈਗੇ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਕਹਾਣੀ ਤੇ ਆਉਂਦੇ ਹਾਂ ਦੁਬਾਰੇ ਫਿਰ ਆਪਾਂ। ਜਦੋਂ ਗੁਰਵਿੰਦਰ ਸਿੰਘ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ ਵੀ ਜਿਹੜੀ ਉਹਦੀ ਘਰ ਵਾਲੀ ਹੈਗੀ ਉਹ ਮਤਲਬ ਵੀ ਕੋਈ ਗਲਤ ਪਾਸੇ ਜਾ ਰਹੀ ਹੈਗੀ, ਕਿਉਂਕਿ ਚੌਵੀ ਘੰਟੇ ਫੋਨ 'ਤੇ ਬਿਜੀ ਹੋਣਾ ਤੇ ਜਦੋਂ ਸ਼ਹਿਰ ਜਾਣਾ ਤੇ ਉਧਰੋਂ ਲੇਟ ਆਉਣਾ, ਨਾ ਦੱਸਣਾ ਵੀ ਕਿੱਥੇ ਗਈ ਸੀ ਕਿੱਥੇ ਨਹੀਂ ਗਈ ਸੀਗੀ, ਤੇ ਨੋ ਰੋਜ਼ ਨਵੇਂ ਨਵੇਂ ਕੱਪੜੇ ਪਾਉਣੇ, ਜਿਹੜੇ ਗੁਰਵਿੰਦਰ ਸਿੰਘ ਨਾ ਕਰਦਾ ਸੀਗਾ ਉਹੀ ਕੱਪੜੇ ਪਾਉਣੇ। ਤੇ ਗੁਰਵਿੰਦਰ ਸਿੰਘ ਨੂੰ ਸ਼ੱਕ ਹੋਣ ਲੱਗ ਗਿਆ। ਤੇ ਫਿਰ ਗੁਰਵਿੰਦਰ ਸਿੰਘ ਨੇ ਕਿਸੇ ਨੂੰ ਨਹੀਂ ਦੱਸਿਆ, ਉਹਦੀ ਬਣਦੀ ਸਾਰਿਆਂ ਨਾਲੋਂ ਵੱਧ ਗੁਰਵਿੰਦਰ ਸਿੰਘ ਦੀ ਆਪਦੀ ਭੈਣ ਨਾਲ ਆ ਉਹਨੇ ਆਪਦੀ ਭੈਣ ਨਾਲ ਗੱਲ ਸ਼ੇਅਰ ਕੀਤੀ ਵੀ ਮੈਨੂੰ ਲੱਗਦਾ ਗਾ ਜਿਹੜੀ ਮੇਰੀ ਘਰ ਵਾਲੀ ਹੈਗੀ ਉਹ ਕਿਸੇ ਬੰਦੇ ਨਾਲ ਗਲਤ ਆ ਗਈ। ਤਾਂ ਕਰਕੇ ਉਹਨੂੰ ਹੌਲੀ ਹੌਲੀ ਮਤਲਬ ਸੀ I D ਕਰੀ, ਪਤਾ ਨਹੀਂ ਕਿਵੇਂ ਪਤਾ ਲੱਗਿਆ ਗੁਰਵਿੰਦਰ ਸਿੰਘ ਨੂੰ, ਇਹ ਪਤਾ ਲੱਗ ਗਿਆ ਸੀਗਾ ਵੀ ਉਹ ਮੁੰਡੇ ਦਾ ਨਾਮ ਹਰਕਮਲਪ੍ਰੀਤ ਸਿੰਘ ਆ ਤੇ ਉਹ ਰਹਿਣ ਵਾਲਾ ਬਠਿੰਡੇ ਦਾ, ਬਠਿੰਡੇ ਦੇ ਪਿੰਡ ਬੱਲੂਆਣੇ ਦਾ। ਇਹ ਸਾਰਾ ਕੁਛ ਪਤਾ ਲੱਗ ਗਿਆ ਸੀ ਗੁਰਵਿੰਦਰ ਸਿੰਘ ਨੂੰ। ਤੇ ਗੁਰਵਿੰਦਰ ਸਿੰਘ ਨੂੰ ਇਹ ਵੀ ਗੱਲ ਪਤਾ ਲੱਗ ਗਈ ਸੀ ਵੀ ਕੋਈ ਨਾ ਕੋਈ ਨੁਕਸਾਨ ਹੁਣ ਉਹ ਉਹਨੂੰ ਮਤਲਬ ਪਹੁੰਚਾਉ ਪਹੁੰਚਾਉਣਗੇ। ਤਾਂ ਕਰਕੇ ਸਾਰੀ ਗੱਲ ਉਹ ਆਪਦੀ ਭੈਣ ਮਨਵੀਰ ਕੌਰ ਨੂੰ ਪਹਿਲਾਂ ਹੀ ਦੱਸ ਦਿੰਦਾ ਗਾ। ਜਦੋਂ ਮਰਨ ਤੋਂ ਪਹਿਲਾਂ ਹੀ ਦੱਸ ਦਿੰਦਾ ਵੀ ਜਿਹੜਾ ਮਤਲਬ ਉਹਨੂੰ ਲੱਗਦਾ ਸੀਗਾ ਜਿਹੜੀ ਉਹਦੀ ਘਰ ਵਾਲੀ ਹੈ ਰੁਪਿੰਦਰ ਕੌਰ ਤੇ ਜਿਹੜਾ ਉਹਦਾ ਆਸ਼ਿਕ ਹਰਕਮਲਪ੍ਰੀਤ ਸਿੰਘ, ਉਹ ਦੋਨੇ ਜਾਣੇ ਉਹਨੂੰ ਮਾਰਨ ਨੂੰ ਫਿਰਦੇ ਹੈਗੇ। ਕੋਈ ਨਾ ਕੋਈ ਮਤਲਬ ਹਿੰਟ ਮਿਲ ਹੀ ਜਾਂਦਾ ਬੰਦੇ ਨੂੰ, ਕਿਉਂਕਿ ਹਰਕਤਾਂ ਤੋਂ ਪਤਾ ਲੱਗ ਜਾਂਦਾ ਹੈਗਾ, ਕਿਉਂਕਿ ਇੱਕੋ ਘਰੇ ਰਹਿੰਦੇ, ਹਰਕਤਾਂ ਤੋਂ ਪਤਾ ਲੱਗ ਗਿਆ ਸੀਗਾ ਉਹਨੂੰ ਵੀ ਕੋਈ ਨਾ ਕੋਈ ਹੁਣ ਗੱਲਬਾਤ ਹੋਣ ਵਾਲੀ ਹੈਗੀ। ਤਾਂ ਕਰਕੇ ਜਿਹੜੀ ਸਾਰੀ ਗੱਲਬਾਤ ਉਹ ਆਪਦੀ ਭੈਣ ਨੂੰ ਪਹਿਲਾਂ ਹੀ ਦੱਸ ਦਿੰਦਾ ਗਾ। ਤੇ ਹੁਣ ਆਉਂਦੇ ਆ ਉਹ ਦਿਨ ਤੇ, ਉਹ ਕਾਲੇ ਦਿਨ ਤੇ, ਉਹ ਜਿਹੜਾ ਕਾਲਾ ਦਿਨ ਸੀਗਾ ਉਹ ਗੁਰਵਿੰਦਰ ਸਿੰਘ ਦੀ ਲਾਈਫ 'ਚ, ਉਹਦੀ ਭੈਣ ਦੀ ਲਾਈਫ 'ਚ, ਉਹਦੇ ਮਾਂ ਪਿਓ ਦੀ ਲਾਈਫ 'ਚ, ਅਠਾਈ ਨਵੰਬਰ ਦੋ ਹਜ਼ਾਰ ਪੱਚੀ।
ਅਠਾਈ ਨਵੰਬਰ ਦੀ ਰਾਤ ਆਉਂਦੀ ਹੈ, ਰਾਤ ਦਾ ਤਕਰੀਬਨ ਡੇਢ ਕੁ ਵਜੇ ਹੁੰਦਾ, ਡੇਢ ਕੁ ਵਜੇ ਮਤਲਬ ਜਿਹੜੀ ਹੁਣ ਪਤਨੀ ਉਹਦੀ ਹੈ ਜਿਹੜੀ ਮਤਲਬ ਰੁਪਿੰਦਰ ਕੌਰ, ਉਹ ਫੋਨ ਕਰਦੀ ਹੈਗੀ ਆ ਉਹਦੀ ਭੂਆ ਨੂੰ, ਗੁਰਵਿੰਦਰ ਸਿੰਘ ਦੀ ਭੂਆ ਨੂੰ, ਕਿਉਂਕਿ ਲਾਗੇ ਹੀ ਰਹਿੰਦੇ ਸੀਗੇ ਚਾਰ ਪੰਜ ਕਿਲੋਮੀਟਰ ਤੇ। ਤੇ ਭੂਆ ਨੂੰ ਫੋਨ ਲਾ ਕੇ ਕਹਿੰਦੀ ਹੈ ਵੀ ਤੁਸੀਂ ਜਲਦ ਤੋਂ ਜਲਦ ਇੱਥੇ ਆ ਜਾਓ, ਪਤਾ ਨਹੀਂ ਵੀ ਗੁਰਵਿੰਦਰ ਸਿੰਘ ਨੂੰ ਕੀ ਹੋ ਗਿਆ, ਵੀ ਸ- ਲੁਟੇਰੇ ਆਏ ਸੀਗੇ, ਲੁਟੇਰੇ ਪਤਾ ਨਹੀਂ ਉਹਨੂੰ ਕੀ ਮਤਲਬ ਵੀ ਮਿਲਾ ਕੇ ਦੇ ਗਏ। ਉਸ ਤੋਂ ਬਾਅਦ ਜਿਹੜਾ ਗੁਰਵਿੰਦਰ ਸਿੰਘ ਆ ਹਿੱਲ ਜੁਲ ਨਹੀਂ ਰਿਹਾ। ਭੂਆ ਮਤਲਬ ਵੀ ਭੱਜੋ ਭੱਜੀ ਆਏ, ਭੂਆ ਦੇ ਫੁੱਫੜ ਦਵਾ ਦਵਾ ਆਏ ਤੇ ਦਵਾ ਦਵਾ ਆਉਣ ਤੋਂ ਬਾਅਦ ਇੱਕ ਗੱਲ ਭੂਆ ਨੇ ਆਉਣ ਸਾਰ ਹੀ ਨੋਟ ਕਰ ਲਈ, ਇਹ ਗੱਲ ਨੋਟ ਕੀਤੀ ਵੀ ਕੁੱਤੀ ਨਹੀਂ ਭੌਂਕੀ। ਪਹਿਲਾਂ ਹਮੇਸ਼ਾ ਕੋਈ ਵੀ ਆਉਂਦਾ ਅੱਧੀ ਰਾਤ ਨੂੰ ਆਉਂਦਾ ਕੁੱਤਾ ਜ਼ਰੂਰ ਭੌਂਕਦਾ, ਇਹ ਤਾਂ ਆਪਾਂ ਨੂੰ ਵੀ ਪਤਾ ਨੋਰਮਲ ਗੱਲ ਆ। ਤੇ ਉਸ ਰਾਤ ਕੁੱਤੀ ਵੀ ਨਹੀਂ ਭੌਂਕੀ। ਪਤਾ ਲੱਗ ਗਿਆ ਸੀ ਭੂਆ ਨੂੰ ਵੀ ਕੁੱਤੀ ਨੂੰ ਵੀ ਕੁਛ ਮਤਲਬ ਉਹਨਾਂ ਜਾਂ ਜਾਂ ਲੁਟੇਰਿਆਂ ਨੇ ਜਾਂ ਕਿਸੇ ਹੋਰ ਚੀਜ਼ ਬੰਦੇ ਨੇ ਵੀ ਕੋਈ ਚੀਜ਼ ਇਹੋ ਜਿਹੀ ਖਵਾਈ ਹੈ ਜਿਹੜੀ ਮਤਲਬ ਵੀ ਕੋਈ ਉਹਨੂੰ ਬੇਹੋਸ਼ ਕਰਨ ਵਾਲੀ ਜਾਂ ਕੁਛ ਕਰਨ ਵਾਲੀ, ਜਿਹੜੀ ਭੌਂਕੇ ਨਾ ਉਹ। ਉਸ ਤੋਂ ਬਾਅਦ ਭੂਆ ਜਦੋਂ ਅੰਦਰ ਜਾ ਕੇ ਜਾਂਦੀ ਹੈ, ਅੰਦਰ ਜਾਂਦੀ ਹੈ ਤੇ ਜਦੋਂ ਉੱਪਰ ਜਾ ਕੇ ਦੇਖਦੀ ਹੈਗੀ, ਉਹਦੇ ਮਤਲਬ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ, ਕਿਉਂਕਿ ਜਿਹੜਾ ਗੁਰਵਿੰਦਰ ਸਿੰਘ ਸੀ ਉਹਦੀ ਲਾਸ਼ ਪਈ ਸੀ ਭੂਆ ਦੀਆਂ ਅੱਖਾਂ ਸਾਹਮਣੇ ਲਾਸ਼, ਤੇ ਗੁਰਵਿੰਦਰ ਦੀ ਜਿਹੜੀ ਬਲੈਨ ਸੀ ਉਹ ਫਟੀ ਹੋਈ ਸੀ ਤੇ ਮਤਲਬ ਪੂਰੇ ਬੁਰੇ ਤਰੀਕੇ ਨਾਲ ਉਹ ਲਾਸ਼ ਲਟਕ ਰਹੀ ਸੀ ਬੈੱਡ ਤੇ। ਤੇ ਉਸ ਤੋਂ ਬਾਅਦ ਜਿਹੜੀ ਮਤਲਬ ਵੀ ਧਾਹਾਂ ਧਾਹਾਂ ਮਾਰ ਕੇ ਭੂਆ ਰੋਂਦੀ ਹੈਗੀ, ਕੁਰਲਾਉਂਦੀ ਹੈਗੀ, ਪੁੱਛਦੀ ਹੈ ਰੁਪਿੰਦਰ ਸਿੰਘ ਨੂੰ ਇਹ ਕੀ ਹੋ ਗਿਆ। ਤੇ ਹੁਣ ਇੱਥੇ ਰੁਪਿੰਦਰ ਸਿੰਘ ਨੇ ਜਿਹੜੀ ਕਹਾਣੀ ਬਣਾਈ ਸੀਗੀ, ਉਹ ਤਾਂ ਮੈਂ ਪਹਿਲੀ ਸਟੋਰੀ 'ਚ ਦੱਸਤੀ ਸੀ, ਮੈਂ ਫਿਰ ਵੀ ਕਈ ਦਰਸ਼ਕਾਂ ਨੇ ਨਹੀਂ ਸੁਣੀ ਹੋਣੀ ਉਹ ਸਟੋਰੀ, ਮੈਂ ਇਸ ਇਸ ਪਾਰਟ 'ਚ ਵੀ ਦੱਸਦਾ। ਉਹ ਸਟੋਰੀ ਉਹਨੇ ਇਹ ਦੱਸੀ ਸੀਗੀ ਭੂਆ ਨੇ, ਭੂਆ ਨੂੰ ਇਹ ਸਟੋਰੀ ਦੱਸੀ ਵੀ ਲੁਟੇਰੇ ਆਏ ਸੀਗੇ ਤੇ ਲੁਟੇਰੇ ਆਉਂਦਿਆਂ ਹੀ ਉਹਨਾਂ ਨੇ ਮਤਲਬ ਜਦੋਂ ਮੇਰੇ ਘਰ ਵਾਲੇ ਗੁਰਵਿੰਦਰ ਸਿੰਘ ਨੇ ਗੇਟ ਖੋਲ੍ਹਿਆ ਤੇ ਆਉਣ ਚ ਆਉਣ ਸਾਰ ਹੀ ਉਹਨਾਂ ਨੇ ਹਮਲਾ ਕਰਤਾ। ਤੇ ਉਸ ਤੋਂ ਬਾਅਦ ਮੈਨੂੰ ਲਾਤੀ ਕੁੰਡੀ ਅੰਦਰੋਂ, ਮ- ਜਦੋਂ ਗੁਰਵਿੰਦਰ ਸਿੰਘ ਨੇ ਮੈਨੂੰ ਕਮਰੇ 'ਚ ਵਾੜਤਾ ਤੇ ਬਾਹਰੋਂ ਲਾਤੀ ਕੁੰਡੀ ਮੈਨੂੰ। ਤੇ ਉਸ ਤੋਂ ਬਾਅਦ ਲੁਟੇਰੇ ਹੱਥੋਂ ਪਾਈ ਹੋਈ ਲੁਟੇਰਿਆਂ ਨਾਲ ਗੁਰਵਿੰਦਰ ਸਿੰਘ ਦੇ ਹੱਥੋਂ ਪਾਈ 'ਚ ਮੈਨੂੰ ਲੱਗਦਾ ਵੀ ਜਿਹੜੇ ਉਹ ਮਤਲਬ ਉਹਨੂੰ ਮਾਰ ਕੇ ਤੇ ਕੋਈ ਜਾਂਦੇ ਜਾਂਦੇ ਜ਼ਹਿਰ ਵਾਲੀ ਚੀਜ਼ ਖਵਾ ਗਏ। ਇਹ ਗੱਲ ਭੂਆ ਨੂੰ ਹਜ਼ਮ ਨਾ ਆਈ। ਪਹਿਲੀ ਗੱਲ ਭੂਆ ਨੂੰ ਇਹ ਡਾਊਟ ਹੋਇਆ ਵੀ ਜੇ ਤੂੰ ਕਮਰੇ 'ਚ ਅੰਦਰ ਸੀ ਫਿਰ ਕੁੰਡਾ ਕਿਹਨੇ ਖੋਲ੍ਹਿਆ ਤੇਰੇ ਗੇਟ ਦਾ? ਤੇ ਉਹ ਕਹਿੰਦੀ ਵੀ ਜ- ਮੇਰਾ ਕੁੰਡਾ ਖੁੱਲ੍ਹ ਕੇ ਲੁਟੇਰੇ ਜਾਂਦੇ ਜਾਂਦੇ। ਭੂਆ ਕਹਿੰਦੀ ਉਹਨਾਂ ਨੂੰ ਕੀ ਲੋੜ ਸੀ ਲੁਟੇਰਿਆਂ ਨੂੰ ਵੀ ਤੇਰਾ ਕੁੰਡਾ ਖੋਲ੍ਹਣ ਦੀ, ਉਹਨਾਂ ਨੂੰ ਤਾਂ ਅੱਛਾ ਉਹਨਾਂ ਨੇ ਭੱਜਣਾ ਸੀਗਾ ਕਾਹਲੀ ਕਾਹਲੀ 'ਚ ਵੀ ਉਹ ਪਹਿਲਾਂ ਉਹਨਾਂ ਨੂੰ ਗੁਰਵਿੰਦਰ ਸਿੰਘ ਨੂੰ ਮਾਰਦੇ ਹੈਗੇ, ਉਹਦੀ ਬ- ਮਤਲਬ ਬਲੈਣ ਜਿਹੜੀ ਪਾੜਦੇ ਹੈਗੇ, ਉਸ ਤੋਂ ਬਾਅਦ ਉਹਨੂੰ ਮ- ਬੈੱਡਾਂ 'ਤੇ ਲ- ਸੁੱਟਦੇ ਹੈਗੇ, ਉਸ ਤੋਂ ਬਾਅਦ ਤੇਰੇ ਜਿਹੜਾ ਮਤਲਬ ਕਮਰੇ ਦਾ ਕੁੰਡਾ ਵੀ ਖੋਲ੍ਹ ਜਾਂਦੇ ਆ। ਇਹ ਗੱਲ ਭੂਆ ਨੂੰ ਹਜ਼ਮ ਨਾ ਆਈ ਤੇ ਭੂਆ ਨੂੰ ਸ਼ੱਕ ਹੋਣ ਲੱਗ ਗਿਆ ਰੁਪਿੰਦਰ ਕੌਰ ਤੇ ਪਹਿਲਾਂ ਹੀ ਉਹਦੀ। ਉਸ ਤੋਂ ਬਾਅਦ ਇੱਕ ਗੱਲ ਗੱਲ ਹੋਰ ਨੋਟ ਕਰਦੀ ਹੈਗੀ ਭੂਆ, ਗੱਲ ਇਹ ਨੋਟ ਕਰਦੀ ਹੈਗੀ ਵੀ ਜਿਹੜੇ ਉਹਦੇ ਕੰਨ 'ਚ ਬਾਲੇ ਪਏ ਸੀ, ਸੋਨੇ ਪਏ ਸੀ, ਗਲ 'ਚ ਮਤਲਬ ਵੀ ਸੋਨੇ ਦੀ ਉਹ ਪਾਈ ਸੀਗੀ ਚੈਨੀ, ਉਹ ਵੀ ਉਹਦੇ ਮਤਲਬ ਪਾਈ ਹੋਈ ਸੀਗੀ, ਉਹ ਵੀ ਲੁਟੇਰੇ ਨਹੀਂ ਲੈ ਕੇ ਗਏ। ਲੁ- ਫਿਰ ਭੂਆ ਸੋਚਦੀ ਵੀ ਲੁਟੇਰੇ ਆਏ ਤਾਂ ਲੁੱਟਣ ਨੂੰ ਸੀਗੇ ਤੇ ਫਿਰ ਸਿਉਣਾ ਕਿਉਂ ਛੱਡ ਗਏ।
ਦੋ ਗੱਲਾਂ ਭੂਆ ਨੂੰ ਡਾਊਟ ਹੋਊਗਾ, ਇੱਕ ਤਿੰਨ ਹੋਊਗਾ ਸੌਰੀ, ਕੁੱਤੇ ਵਾਲੀ, ਇੱਕ ਗੇਟ ਖੋਲ੍ਹਣ ਵਾਲੀ ਤੇ ਇੱਕ ਆਹ ਸੋਨੇ ਵਾਲੀ। ਉਸ ਤੋਂ ਬਾਅਦ ਭੂਆ ਪੁਲਿਸ ਨੂੰ ਬੁਲਾਉਂਦੀ ਹੈ, ਪੁਲਿਸ ਆਉਂਦੀ ਹੈ ਮੌਕੇ 'ਤੇ, ਪੁਲਿਸ ਦੇਖਦੀ ਹੈਗੀ ਤੇ ਉਸ ਤੋਂ ਬਾਅਦ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਗਾ। ਤਾਂ ਕੈਨੇਡਾ ਬੈਠੀ ਜਿਹੜੀ ਉਹਦੀ ਭੈਣ ਆ ਗੁਰਵਿੰਦਰ ਸਿੰਘ ਦੀ, ਮਨਵੀਰ ਕੌਰ, ਉਹਨੂੰ ਇਤਲਾਹ ਕੀਤੀ ਜਾਂਦੀ ਹੈਗੀ ਤੇ ਉਹਦੇ ਮਾਂ ਪਿਓ ਨੂੰ ਵੀ ਇਤਲਾਹ ਕੀਤੀ ਜਾਂਦੀ ਹੈਗੀ। ਭੈਣ ਆਉਂਦੀ ਹੈਗੀ ਜਦੋਂ ਇੱਥੇ, ਭੈਣ ਆਉਂਦੀ ਹੈ, ਭੈਣ ਆ ਕੇ ਜਦੋਂ ਦੇਖਦੀ ਹੈਗੀ ਆਪਦੇ ਭਰਾ ਨੂੰ ਤੇ ਇੱਕੋ ਗੱਲ ਕਹਿੰਦੀ ਹੈ ਵੀ ਇਸ ਬੋਡੀ ਦਾ ਸੰਸਕਾਰ ਨਹੀਂ ਕਰਦੇ ਸੀ। ਸੰਸਕਾਰ ਕਰਨ ਦੀ ਵਜ੍ਹਾ ਪੁੱਛਦੀ ਹੈ ਪੁਲਿਸ ਵੀ ਕਿਉਂ ਨਹੀਂ ਕਰਦੇ, ਤੇ ਉਹ ਕਹਿੰਦੀ ਹੈ ਵੀ ਮੇਰੇ ਭਰਾ ਦੀ ਕੋਈ ਨੈਚੁਰਲ ਡੈਥ ਨਹੀਂ ਹੋਈ, ਮੇਰੇ ਭਰਾ ਨੂੰ ਮੇਰੀ ਹੀ ਭਾਬੀ ਨੇ ਮਾਰਿਆ ਗਾ, ਉਹਦੀ ਘਰ ਵਾਲੀ ਨੇ ਹੀ ਮਾਰਿਆ ਗਾ। ਜਦੋਂ ਇਹ ਗੱਲ ਸਾਰੇ ਸੁਣਦੇ ਆ, ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਫਿਰ ਉਹਦੀ ਭੈਣ ਸਾਰੀ ਕਹਾਣੀ ਦੱਸਦੀ ਹੈ ਵੀ ਕਿਵੇਂ ਨਾ ਉਹਦੀ ਭੈਣ ਦਾ ਅਫੇਅਰ ਸੀਗਾ, ਸੌਰੀ, ਉਹਦੀ ਘਰ ਵਾਲੀ ਦਾ ਅਫੇਅਰ ਚੱਲਦਾ ਸੀਗਾ ਗੁਰਵਿੰਦਰ ਸਿੰਘ ਦੀ ਘਰ ਵਾਲੀ ਦਾ। ਇਹ ਗੱਲਾਂ ਗੁਰਵਿੰਦਰ ਸਿੰਘ ਨੇ ਉਹਨੂੰ ਕਾਫੀ ਟਾਈਮ ਪਹਿਲਾਂ ਦੱਸ ਦਿੱਤੀਆਂ ਸੀਗੀਆਂ ਵੀ ਕੋਈ ਨਾ ਕੋਈ ਮੇਰੇ ਨਾਲ ਅਣਹੋਣੀ ਹੋਣ ਵਾਲੀ ਹੈਗੀ, ਮੈਨੂੰ ਨੁਕਸਾਨ ਪਹੁੰਚਾਉਣਗੇ ਪਹੁੰਚਾਉਣਗੇ ਵੀ ਤੂੰ ਮਤਲਬ ਵੀ ਜੇ ਕੁਛ ਮੈਨੂੰ ਹੋ ਗਿਆ ਤੂੰ ਸਾਰਾ ਪੁਲਿਸ ਨੂੰ ਦੱਸ ਦੇ। ਤੇ ਫਿਰ ਉਹ ਮਤਲਬ ਵੀ ਪੁਲਿਸ ਨੂੰ ਬਿਆਨ ਲਿਖਾਉਂਦੀ ਹੈਗੀ, ਰੁਪਿੰਦਰ ਕੌਰ ਨਾਮ ਲਿਖਾਉਂਦੀ ਹੈ ਜੀ, ਇੱਕ ਉਹਦਾ ਆਸ਼ਿਕ ਜਿਹੜਾ ਸੀਗਾ ਇੱਥੋਂ ਦਾ ਹਰਕਮਲਪ੍ਰੀਤ ਸਿੰਘ, ਉਹਦਾ ਨਾਮ ਲਿਖਾਉਂਦੀ ਹੈਗੀ। ਜਿਹੜੀ ਰੁਪਿੰਦਰ ਕੌਰ ਆ ਉਹਦਾ ਉਹਦੀ ਤੁਰੰਤ ਹੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈਗੀ। ਤੇ ਹੁਣ ਰਹਿ ਗਿਆ ਜਿਹੜਾ ਹਰ ਉਹਦਾ ਆਸ਼ਿਕ ਸੀਗਾ ਹਰਕਮਲਪ੍ਰੀਤ, ਜਿਹਨੇ ਮਤਲਬ ਵੀ ਨਜ਼ਾਰੇ ਲੈਤੇ ਆ, ਪੈਸੇ ਪੈਸੇ ਵੀ ਖਾਧੇ ਆ ਤੇ ਉੱਦਾਂ ਵੀ ਮਤਲਬ ਵੀ ਜਿਸਮਾਨੀ ਭੁੱਖ ਵੀ ਉਹਨੇ ਪੂਰੀ ਕੀਤੀ ਆ ਜ ਹਰਕਮਲਪ੍ਰੀਤ ਸਿੰਘ ਨੇ। ਤੇ ਉੱਦਾਂ ਮਤਲਬ ਮੈਂ ਇਹ ਵੀ ਸੁਣਿਆ ਵੀ ਹੋਟਲਾਂ 'ਚ ਰਹਿੰਦੀ ਆ, ਉਹਦੇ ਰਹਿੰਦੀ ਰਹੀ ਉਹਦੇ ਨਾਲ, ਘਰੋਂ ਬਹਾਨਾ ਇਹ ਮਾਰ ਕੇ ਆਉਂਦੀ ਮੈਂ ਕੱਪੜੇ ਖਰੀਦਣ ਜਾਂਦੀ ਹੈਗੀ, ਤੇ ਹੋਟਲਾਂ 'ਚ ਉਹਦੇ ਨਾਲ ਰਾਤਾਂ ਕੱਟਦੀ ਰਹੀ ਹੈਗੀ ਇੱਥੇ ਬਠਿੰਡੇ, ਕਦੇ ਮਤਲਬ ਫਰੀਦਕੋਟ, ਕਦੇ ਕਿਤੇ, ਮਤਲਬ ਵੱਖੋ ਵੱਖ ਥਾਵਾਂ 'ਤੇ। ਤੁਹਾਨੂੰ ਪਤਾ ਹੀ ਹੈਗਾ ਵੀ ਕੈਨ ਕੈਨੇਡਾ ਵੀ ਉਹ ਮਿਲਦੇ ਰਹੇ ਸੀ ਤੇ ਇੱਥੇ ਪੰਜਾਬ ਆ ਕੇ ਵੀ ਉਹ ਮਿਲਦੀ ਰਹੀ ਹੈਗੀ। ਤੇ ਉਸ ਤੋਂ ਬਾਅਦ ਹੁਣ ਪੁਲਿਸ ਦੋਨਾਂ 'ਤੇ ਕਰ ਪਰਚਾ ਦਰਜ ਕਰਦੀ ਹੈ, ਤਿੰਨ ਸੌ ਦੋ ਦੀ ਧਾਰਾ ਲਾਉਂਦੀ ਹੈਗੀ ਤੇ ਭਾਲਣਾ ਪੁਲਿਸ ਭਾਲਣ ਲੱਗ ਜਾਂਦੀ ਹੈਗੀ ਹਰਕਮਲਪ੍ਰੀਤ ਸਿੰਘ ਨੂੰ। ਤੇ ਥੋੜ੍ਹੇ ਕੁ ਸਮੇਂ ਬਾਅਦ, ਦੋ ਚਾਰ ਦਿਨਾਂ ਬਾਅਦ ਹਰਕਮਲਪ੍ਰੀਤ ਖੁਦ ਮਤਲਬ ਲਈ ਸਰੈਂਡਰ ਕਰ ਦਿੰਦਾ ਹੈਗਾ ਪੁਲਿਸ ਨੂੰ ਤੇ ਆਪਦਾ ਇਹ ਦੋਨੇ ਜਾਣੇ ਗੁਨਾਹ ਮੰਨ ਜਾਂਦੇ ਹੈਗੇ। ਉਸ ਤੋਂ ਬਾਅਦ ਪੁਲਿਸ ਰਿਮਾਂਡ ਲੈਂਦੀ ਹੈਗੀ ਉਹਨਾਂ ਦੋਵਾਂ ਦਾ, ਰਿਮਾਂਡ ਲੈ ਕੇ ਉਹਨਾਂ ਤੋਂ ਮਨਾਉਂਦੀ ਹੈਗੀ ਤੇ ਤੁਰੰਤ ਮੰਨ ਜਾਂਦੇ ਵੀ ਹਾਂ ਅਸੀਂ ਹੀ ਕੀਤਾ ਕਤਲ। ਜਦੋਂ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਇਸ ਖਬਰ ਦਾ। ਤੇ ਹੁਣ ਮੈਂ ਸੋਚਿਆ ਇਹ ਜਿਹੜਾ ਮੈਂ ਇੰਟਰਵਿਊ ਸੁਣਿਆ ਸੀ ਜੋ ਜੋ ਉਹ ਤੁਹਾਨੂੰ ਮੈਂ ਦੱਸ ਚੁੱਕਿਆ ਗਾ ਵੀ ਕੀ ਹੋਇਆ ਸੀਗਾ ਉਸ ਰਾਤ ਤੇ ਕਿਉਂ। ਬਸ ਉਹ ਮਤਲਬ ਮੈਂ ਉਹਨੂੰ ਪਹਿਲੇ ਕਹਾਣੀ 'ਚ ਵੀ ਡੈਣ ਕਿਹਾ ਸੀਗਾ ਤੇ ਪਹਿਲੇ ਪਾਰਟ 'ਚ, ਸੌਰੀ, ਪਹਿਲੇ ਪਾਰਟ 'ਚ ਵੀ ਮੈਂ ਉਹਨੂੰ ਡੈਣ ਕਿਹਾ ਸੀ, ਮੈਂ ਇਸ ਪਾਰਟ ਵਿੱਚ ਹੀ ਉਹਨੂੰ ਡੈਣ ਹੀ ਕਹੂੰਗਾ। ਮੇਰੇ ਲਈ ਉਹ ਡੈਣ ਹੀ ਸੀਗੀ ਜਿਹੜੀ ਆਪਦੇ ਮਤਲਬ ਵੀ ਇੱਕ ਚੰਗੇ ਘਰ ਵਾਲੇ ਨੂੰ ਖੋ ਮਾਰ ਬੈਠੀ, ਇੱਕ ਮਤਲਬ ਵੀ ਭੈਣ ਦੇ ਭਰਾ ਨੂੰ ਮਾਰ ਬੈਠੀ, ਇੱਕ ਮਤਲਬ ਵੀ ਮਾਂ ਪਿਓ ਦੇ ਪੁੱਤ ਪੁੱਤ ਨੂੰ ਮਾਰ ਬੈਠੀ।
ਕੀ ਮਤਲਬ ਜੇ ਉਹਨੇ ਵੱਖ ਹੀ ਹੋਣਾ ਸੀ, ਉਹਨੂੰ ਪਿਆਰ ਹੈ ਹੀ ਨਹੀਂ ਸੀਗਾ, ਪਹਿਲੀ ਗੱਲ ਉਹ ਅੱਡ ਹੋ ਜਾਂਦੀ, ਕੋਈ ਲੋੜ ਨਹੀਂ ਸੀਗੀ। ਮਤਲਬ ਉਹਨੂੰ ਉਹਦੇ ਕੋਲ ਆਜ਼ਾਦੀ ਸੀਗੀ ਵੀ ਉਹਦੇ ਕੋਲ ਵੱਖ ਹੋਣ ਦੀ, ਵੱਖ ਹੁੰਦੀ ਉਹ ਤੋਂ ਤੇ ਉਹ ਆਪਦੇ ਆਸ਼ਕ ਨਾਲ ਜਾਂ ਕਿਤੇ ਭੱਜ ਜਾਂਦੀ, ਉਹਦੇ ਨਾਲ ਹੀ ਰਹਿੰਦੀ ਆਪਦੇ ਆਸ਼ਕ ਨਾਲ। ਨਾਲੇ ਉਹਨੂੰ ਪ੍ਰਾਪਰਟੀ ਚਾਹੀਦੀ ਸੀ, ਨਾਲੇ ਉਹਨੂੰ ਆਸ਼ਕ ਚਾਹੀਦਾ ਸੀ, ਤਾਂ ਕਰਕੇ ਉਹਨੇ ਮਤਲਬ ਵੀ ਰਾਹ ਦਾ ਰੋੜਾ ਆਪਦੇ ਦਾ ਹਟਾਇਆ ਸੀਗਾ। ਉਹਨੂੰ ਇੱਦਾਂ ਸੀ ਕੋਈ ਮਤਲਬ ਪਤਾ ਨਹੀਂ ਲੱਗਣਾ, ਪਰ ਉਹ ਇੱਕ ਗੱਲ ਭੁੱਲ ਗਈ ਸੀ, ਪੰਜਾਬ ਦੀ ਪੁਲਿਸ ਇੰਨੀ ਵੀ ਨਾਕਾਮ ਨਹੀਂ। ਜੇ ਪੰਜਾਬ ਦੀ ਪੁਲਿਸ ਆਪਦੀ ਆਈ ਤੇ ਆ ਜੇ ਤਾਂ ਫਿਰ ਇਹ ਦੋ ਮਿੰਟਾਂ 'ਚ ਕੇਸ ਹੱਲ ਕਰ ਸਕਦੀ ਹੈ। ਪੰਜਾਬ ਦੀ ਪੁਲਿਸ ਵਰਗੀ ਕੋਈ ਪੁਲਿਸ ਮੈਂ ਜਿੰਨੀਆਂ ਵੀ ਸਟੋਰੀਆਂ ਕਵਰ ਕੀਤੀਆਂ ਗਈਆਂ, ਮੈਂ ਨਹੀਂ ਵੇਖਿਆ ਵੀ ਇਹੋ ਜਿਹੀ ਪੁਲਿਸ ਕੋਈ ਹੋ ਸਕਦੀ ਹੈ। ਜੇ ਕਰਨ ਤੇ ਆ ਜੇ, ਜੇ ਨਾ ਕਰਨ ਤੇ ਆਉਣ ਤਾਂ ਫਿਰ ਆਪਾਂ ਸਾਰਿਆਂ ਨੂੰ ਪਤਾ ਵੀ ਨਹੀਂ ਕਰਦੇ, ਤੇ ਜੇ ਪੰਜਾਬ ਦੀ ਪੁਲਿਸ ਕਰਨ ਤੇ ਆ ਜੇ ਤਾਂ ਫਿਰ ਤੁਰੰਤ ਕੇਸ ਹੱਲ ਕਰ ਸਕਦੇ ਹੈਗੇ। ਇੰਨੀ ਇਹਨਾਂ ਦੀ ਸ਼ਮਤਾ ਹੈਗੀ ਹੈਗੀ, ਇਸ ਗੱਲ ਦੀ ਸ਼ਲਾਘਾ ਬਣਦੀ ਹੈਗੀ। ਤੇ ਇਹ ਸ਼ਲਾਘਾ ਮੈਨੂੰ ਮੈਨੂੰ ਕਈ ਕਮੈਂਟ ਬੁਰੇ ਵੀ ਆ ਸਕਦੇ ਹੈਗੇ ਇਸ ਗੱਲ ਤੋਂ, ਪਰ ਮੈਨੂੰ ਜਿਹੜਾ ਜੋ ਲੱਗਿਆ ਮੇਰੇ ਚਿੱਤ 'ਚ ਮੈਂ ਉਹ ਕਹਿ ਕਹਿ ਤਾ। ਤੇ ਮੈਨੂੰ ਹੁਣ ਤੁਸੀਂ ਦੱਸਣਾ ਵੀ ਕੀ ਦੱਸਾਂਗੇ ਇਸ ਕਹਾਣੀ, ਸਭ ਸਾਰਿਆਂ ਨੂੰ ਪਤਾ ਹੈਗਾ ਵੀ ਮਤਲਬ ਵੀ ਘਰ ਵਾਲੀ ਨੂੰ ਹੋਰ ਕੀ ਚਾਹੀਦਾ ਸੀਗਾ। ਉਹਨੂੰ ਪੈਸਾ ਉਹਨੂੰ ਦੇਤਾ ਸੀਗਾ ਉਹਦੇ ਘਰ ਵਾਲੇ ਨੇ, ਗੱਡੀ ਉਹਨੂੰ ਦੇਤੀ ਸੀਗੀ ਉਹਦੇ ਘਰ ਵਾਲੇ ਨੇ। ਤੇ ਹੁਣ ਜਨਾਨੀਆਂ ਚਾਹੁੰਦੀਆਂ ਕੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਹੁਣ ਇੱਕ ਜਨਾਨੀ ਆਪਾਂ ਚੱਲ ਮੰਨਦੇ ਹਾਂ ਵੀ ਪੈਸੇ ਪੱਖੋਂ ਛੱਡ ਛੱਡ ਦਿੰਦੀਆਂ ਕਈ, ਵੀ ਉਹਦੇ ਕੋਲ ਪੈਸਾ ਹੈ ਨਹੀਂ, ਵੀ ਉਹਦੇ ਕੋਲ ਉਹ ਪਿਆਰ ਨਹੀਂ ਕਰਦਾ। ਉਹ ਸਾਰਾ ਕੁਛ ਕਰਦਾ ਸੀ ਬੰਦਾ, ਉਹ ਪਿਆਰ ਵੀ ਕਰਦਾ ਸੀ, ਉਹ ਪੈਸਾ ਵੀ ਦਿੰਦਾ ਸੀ, ਉਹ ਕੱਪੜੇ ਲੀੜੇ ਵੀ ਦਿੰਦਾ ਸੀ, ਉਹਨੇ ਗੱਡੀ ਵੀ ਲੈ ਕੇ ਦਿੱਤੀ ਆ, ਉਹਨੇ ਸਾਰਾ ਉਹਦੇ ਹਰ ਇੱਕ ਸ਼ੌਂਕ ਪੂਰਾ ਕੀਤਾ ਉਹਨੇ ਉਸ ਬੰਦੇ ਨੇ, ਉਹਨੂੰ ਘੁਮਾਇਆ ਵੀ ਬਹੁਤ ਬਥੇਰੀਆਂ ਜਗ੍ਹਾ 'ਤੇ ਹੈ। ਤੇ ਜੇ ਉਹਦੇ ਨਾਲ ਨਹੀਂ ਪਿਆਰ ਸੀ, ਉਹ ਪਹਿਲਾਂ ਹੀ ਦੱਸਦੀ ਤੇ ਉਹ ਆਪਦਾ ਅੱਡ ਹੋ ਜਾਂਦੀ। ਇਹ ਉਹਨੂੰ ਮਾਰਨ ਦੀ ਕੀ ਲੋੜ ਪਈ ਸੀ, ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਉਹਨੂੰ ਮਾਰਨ ਦੀ ਕੀ ਲੋੜ ਪਈ ਸੀਗੀ। ਹੁਣ ਪੁਲਿਸ ਜਦੋਂ ਮੀਡੀਆ ਵਾਲੇ ਪੁੱਛਦੇ ਕੋਈ ਪਛਤਾਵਾ ਹੈਗਾ, ਹੁਣ ਪਛ ਕਹਿੰਦੀ ਪਛਤਾਵਾ ਹੈਗਾ, ਵੀ ਪਛਤਾਵਾ ਹੈ ਤਾਂ ਤੂੰ ਪਹਿਲਾਂ ਹੀ ਨਾ ਇਹ ਕਦਮ ਚੁੱਕਦੀ। ਇਹ ਕਦਮ ਚੁੱਕਣ ਤੋਂ ਪਹਿਲਾਂ ਸੌ ਵਾਰ ਸੋਚਣੀ ਚਾਹੀਦੀ ਸੀ। ਦੂਸਰੀ ਗੱਲ, ਉਹ ਮੁੰਡੇ ਤੇ ਉਹ ਆਸ਼ਕ ਦੀ, ਉਹਨੂੰ ਨਹੀਂ ਪਤਾ ਸੀਗਾ ਵੀ ਉਹ ਵਿਆਹੀ ਵਰੀ ਹੈਗੀ। ਗਲਤੀਆਂ ਮੁੰਡੇ ਦੀ ਵੀ ਹੁੰਦੀ ਹੈ, ਦੋਨੇ ਇੱਕ ਹੱਥ ਤਾੜੀ ਨਹੀਂ ਵੱਜਦੀ ਹੁੰਦੀ। ਗਲਤੀ ਇਸ ਕਹਾਣੀ ਵਿੱਚ ਮੁੰਡੇ ਦੀ ਵੀ ਹੈਗੀ ਹੈ। ਮੁੰਡੇ ਨੂੰ ਪਤਾ ਸੀਗਾ ਵੀ ਉਹ ਵਿਆਹੀ ਵਰੀ ਹੈਗੀ ਹੈਗੀ, ਵੀ ਕਿਉਂ ਇਹ ਸਭ ਕੁਛ ਕਰ ਰਿਹਾ ਸੀ। ਜੇ ਕਰ ਵੀ ਰਿਹਾ ਸੀ ਤਾਂ ਫਿਰ ਮਾਰਨ ਪਿੱਛੋਂ ਜਦੋਂ ਉਹਨੇ ਐਂ ਕਿਹਾ ਸੀ ਵੀ ਆਪਾਂ ਉਹ ਮਾਰ ਦਈਏ, ਉਦੋਂ ਹੀ ਪਿੱਛੇ ਹਟ ਜਾਂਦਾ ਉਹ ਬੰਦਾ, ਸ਼ਾਇਦ ਅੱਜ ਇਹ ਮਤਲਬ ਵੀ ਗੱਲ ਨਾ ਬਣਦੀ। ਉਦੋਂ ਕਹਿੰਦਾ ਵੀ ਮੈਂ ਇਹ ਕਦਮ ਨਹੀਂ ਚੁੱਕਣਾ, ਵੀ ਅੱਜ ਜਦੋਂ ਆਪਾਂ ਅੱਡ ਆ, ਵੀ ਮੈਂ ਇਹ ਜਿਹਾ ਹੈ ਨਹੀਂ, ਵੀ ਮੈਂ ਤੇਰੇ ਨਾਲ ਜਿੰਨਾ ਚਿਰ ਸੀਗਾ ਸੀਗਾ, ਵੀ ਮੈਂ ਹੁਣ ਇਹ ਮਰਨ ਮਨਾਉਣ ਤੱਕ ਨਹੀਂ ਜਾ ਸਕਦਾ। ਪਰ ਉਹਨੇ ਵੀ ਨਹੀਂ ਕੁਛ ਸੋਚਿਆ, ਉਹਨੂੰ ਐਂ ਸੀਗਾ ਵੀ ਅਸੀਂ ਫੜੇ ਹੀ ਨਹੀਂ ਜਾਂਦੇ। ਲੈ ਐਡਾ ਕੋਈ ਸ਼ਾਤਰ ਨਹੀਂ ਵੀ ਜਿਹੜਾ ਪੁਲਿਸ ਨਹੀਂ ਫੜ ਸਕਦੀ। ਇਹ ਤਾਂ ਵਹਿਮ ਆ, ਹਰ ਇੱਕ ਬੰਦੇ ਦਾ ਵਹਿਮ ਆ। ਪੁਲਿਸ ਮਤਲਬ ਪਤਾਲ ਚੋਂ ਕੱਢ ਲਿਆਉਂਦੀ ਆ ਬੰਦਾ, ਅੱਜ ਨਾ ਕੱਲ੍ਹ ਨਾ ਬੰਦੇ ਫੜੇ ਹੀ ਜਾਂਦੇ ਹੈਗੇ।
ਤੇ ਇਹਦਾ ਮਤਲਬ ਵੀ ਨਜਾਇਜ਼ ਸੰਬੰਧਾਂ ਦਾ, ਮੈਂ ਤੁਹਾਨੂੰ ਹਰ ਸਟੋਰੀ 'ਚ ਦੱਸਦਾ, ਨਜਾਇਜ਼ ਸੰਬੰਧਾਂ ਦਾ ਅੰਤ ਜਾਂ ਤਾਂ ਜੇਲ੍ਹ ਆ ਤੇ ਜਾਂ ਫਿਰ ਮੌਤ ਆ। ਹੁਣ ਤੁਸੀਂ ਸੋਚਣਾ ਵੀ ਤੁਸੀਂ ਕੀ ਕਰਨਾ ਗਾ। ਆਪਦਾ ਧਿਆਨ ਰੱਖੋ, ਆਪਦੀ ਫੈਮਿਲੀ ਦਾ ਧਿਆਨ ਰੱਖੋ ਤੇ ਇਹੋ ਜਿਹੇ ਕੰਮਾਂ ਤੋਂ ਦੂਰ ਰਹੋ, ਮੇਰਾ ਤਾਂ ਇਹੀ ਕਹਿਣਾ ਗਾ। ਤੇ ਸੋ ਜੇ ਜੇ ਕਿਸੇ ਨੂੰ ਇਸ ਕਹਾਣੀ ਵਿੱਚ ਮੈਂ ਤਕਲੀਫ ਦਿੱਤੀ ਹੋਵੇ, ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ ਤੇ ਕਿਸੇ ਨੂੰ ਠੇਸ ਪਹੁੰਚਾਈ ਹੋਵੇ, ਮੈਂ ਚਾਹੁੰਦਾ ਗਾ ਵੀ ਕੋਈ ਇੱਕ ਬੰਦਾ ਵੀ ਮੇਰੀ ਕਹਾਣੀ ਸੁਣ ਕੇ ਸੁਧਰ ਜੇ, ਸਿੱਧੇ ਰਾਹ ਪੈ ਜੇ। ਤੇ ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਸੱਚੀ ਘਟਨਾ ਲੈ ਕੇ। ਪੰਜਾਬ 'ਚ ਹਰ ਰੋਜ਼ ਘਟਨਾ ਵਾਪਰ ਰਹੀਆਂ ਹੈਗੀਆਂ। ਹਰ ਮੈਂ ਚੱਲ ਮੈਂ ਮੈਂ ਫੇਸਬੁੱਕ 'ਤੇ ਇੱਕ ਉਹ ਪਾਈ ਸੀਗੀ ਸਟੋਰੀ, ਇੱਕ ਚਾਰ ਸਾਲ ਦੀ ਬੱਚੀ ਨਾਲ ਫਿਰ ਤੋਂ ਜਬਰ ਜਨਾਹ ਹੋਇਆ ਗਾ, ਫਿਰ ਤੋਂ ਜਬਰ ਜਨਾਹ ਹੋਇਆ ਚਾਰ ਸਾਲ ਦੀ ਬੱਚੀ ਨਾਲ। ਸੁਨਾਮ ਆ ਖਣੀ ਕਿੱਥੇ ਅਜਿਹੀ ਜਗ੍ਹਾ 'ਤੇ ਹੈ ਸਮਾਣਾ। ਮੈਂ ਤੁਹਾਨੂੰ ਉਹ ਸਟੋਰੀ ਵੀ ਕਵਰ ਕਰੂੰਗਾ, ਮੈਂ ਤੁਹਾਨੂੰ ਕੱਲ੍ਹ ਤੱਕ ਕੱਲ੍ਹ ਤੱਕ ਉਹ ਸਟੋਰੀ ਵੀ, ਕਹਾਣੀ ਵੀ ਸੁਣਾਊਂਗਾ, ਸਟੋਰੀ ਸੁਣਾਊਂਗਾ, ਦੱਸੂੰਗਾ, ਘਟਨਾ ਦੱਸੂੰਗਾ। ਚਾਰ ਸਾਲ ਦੀ ਬੱਚੀ ਕਿੱਡੀ ਕੁ ਹੁੰਦੀ ਹੈ, ਤੁਸੀਂ ਆਪ ਹਿਸਾਬ ਲਾ ਲਓ। ਉਹਦੇ ਨਾਲ ਵੀ ਜਬਰ ਜਨਾਹ ਕੀਤਾ ਗਿਆ। ਇਹ ਕੋਈ ਮਤਲਬ ਵੀ ਬੰਦੇ ਵੀ ਘੱਟ ਨਹੀਂ ਉੱਧਰੋਂ, ਜਨਾਨੀਆਂ ਵੀ ਘੱਟ ਨਹੀਂ। ਮੈਨੂੰ ਤਾਂ ਇਹ ਹੈਗਾ ਵੀ ਪੰਜਾਬ ਦਾ ਬਣੂਗਾ ਕੀ। ਸੌਰੀ, ਮੈਂ ਬਹੁਤ ਜ਼ਿਆਦਾ ਗੱਲਾਂ ਕਰਨ ਲੈ ਗਿਆ, ਲੰਮੀ ਵੀਡੀਓ ਲੈ ਗਿਆ ਗੱਲਾਂ ਕਰਦਾ ਕਰਦਾ।
ਧੰਨਵਾਦ ਜੇ ਸਟੋਰੀ ਪੂਰੀ ਸੁਣੀ ਹੈ ਜਿਹਨੇ। ਤੇ ਮਿਲਦੇ ਆ ਕੱਲ੍ਹ ਇੱਕ ਹੋਰ ਸੱਚੀ ਘਟਨਾ ਲੈ ਕੇ। ਤਦ ਤੱਕ ਲਈ ਆਪਦੇ ਬੱਚਿਆਂ ਦਾ ਖਿਆਲ ਰੱਖਿਓ, ਖੁਦ ਆਪਦਾ ਧਿਆਨ ਰੱਖਿਓ। ਬੱਚਿਆਂ ਦਾ ਇਹ ਖਿਆਲ ਰੱਖਿਆ ਕਰੋ ਵੀ ਉਹ ਕਰਦੇ ਕੀ ਹੈਗੇ, ਕਿੱਥੇ ਜਾਂਦੇ ਹੈਗੇ, ਕਿੱਥੇ ਬਹਿੰਦੇ ਹੈਗੇ, ਕਿੱਥੋਂ ਮਤਲਬ ਵੀ ਆਉਂਦੇ ਹੈਗੇ। ਸਕੂਲ 'ਚ ਦੋ ਮਤਲਬ ਵੀ ਹਰ।